ਸਤਿ ਸ਼੍ਰੀ ਅਕਾਲ ਜੀ, Daily Post Punjabi ਦੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ, ਜਿੱਥੇ ਅੱਜ ਕਿਆਸ ਰਾਈਆਂ ਸੀ, ਉਮੀਦਾਂ ਸਨ ਲੋਕਾਂ ਨੂੰ ਕਿ ਸਿਨੇਮਾ ਹਾਲ ਖੁੱਲ ਰਹੇ ਨੇ, ਸਰਕਾਰ ਦੇ ਵੱਲੋਂ ਇਜਾਜ਼ਤ ਦਿੱਤੀ ਗਈ ਹੈ, ਪਰ ਤਾਜ਼ਾ ਤਾਜ਼ਾ ਟਵੀਟ ਆਇਆ ਹੈ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ, ਜਿਸ ਵਿੱਚ ਇਹ ਸਾਫ਼ ਕੀਤਾ ਗਿਆ ਹੈ ਸਿਨੇਮਾ ਹਾਲਸ ਨਹੀਂ ਖੁੱਲ ਰਹੇ ਨੇ, ਮਲਟੀਪਲੈਕਸ ਨਹੀਂ ਖੁੱਲ ਰਹੇ ਨੇ, ਇਸ ਤੋਂ ਇਲਾਵਾ ਮਨੋਰੰਜਨ ਪਾਰਕਾਂ, ਰੰਗਮੰਚ ਜਿਹੜੇ ਨੇ ਉਹ ਵੀ ਨਹੀਂ ਖੋਲੇ ਜਾ ਰਹੇ ਨੇ। ਸੋ ਦੱਸ ਦਈਏ ਕਿ ਜਿੱਥੇ ਅੱਜ ਸਭ ਕੁਝ ਖੁੱਲ੍ਹਣ ਨੂੰ ਲੈ ਕੇ ਮਨਜ਼ੂਰੀ ਦਿੱਤੀ ਗਈ ਸੀ, ਉੱਥੇ ਇੱਕ ਹੁਣ ਨਵਾਂ ਟਵੀਟ ਮੁੱਖ ਮੰਤਰੀ ਦਾ ਇਹ ਸਾਹਮਣੇ ਆ ਚੁੱਕਿਆ ਹੈ, ਸਿਨੇਮਾ ਹਾਲਸ ਨਹੀਂ ਖੁੱਲ ਰਹੇ ਨੇ। ਸੋ ਇੱਥੇ ਇਹ ਵੀ ਦੇਖਣ ਵਾਲੀ ਗੱਲ ਹੈ ਕਿ ਅੱਜ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਬਾਇਓਪਿਕ ਵੀ ਰਿਲੀਜ਼ ਹੋਣੀ ਸੀ, ਸ਼ਾਇਦ ਇਸੇ ਲਈ ਸਿਨੇਮਾ ਹਾਲਸ ਨੂੰ ਖੋਲ੍ਹਣ ਦੀ ਵੀ ਮਨਜ਼ੂਰੀ ਦਿੱਤੀ ਗਈ ਸੀ, ਪਰ ਪੰਜਾਬ ਸਰਕਾਰ ਦੇ ਵੱਲੋਂ ਇਸ ਤੇ ਇਨਕਾਰ ਕਰ ਦਿੱਤਾ ਗਿਆ ਹੈ। ਸਿਨੇਮਾ ਹਾਲਸ ਅੱਜ ਨਹੀਂ ਖੁੱਲ ਰਹੇ ਨੇ। ਹਾਲਾਂਕਿ ਇਹ ਪਹਿਲਾਂ ਐਲਾਨ ਹੋ ਚੁੱਕਿਆ ਸੀ ਕਿ 15 ਤੋਂ ਜੋ ਚੀਜ਼ਾਂ ਬੰਦ ਨੇ ਉਹਨਾਂ ਨੂੰ ਵੀ ਜਨਤਕ ਥਾਵਾਂ ਨੂੰ ਖੋਲ੍ਹ ਦਿੱਤਾ ਜਾਏਗਾ, ਪਰ ਇੱਥੇ ਇੱਕ ਗੌਰ ਕਰਨ ਵਾਲੀ ਗੱਲ ਹੈ ਕਿ ਮੁੱਖ ਮੰਤਰੀ ਦੇ ਵੱਲੋਂ ਅੱਜ ਹੀ ਇਹ ਫੈਸਲਾ ਲਿਆ ਗਿਆ। ਅੱਜ ਇਹ ਟਵੀਟ ਉਹਨਾਂ ਦੇ ਵੱਲੋਂ ਸਾਂਝਾ ਕੀਤਾ ਗਿਆ ਹੈ ਕਿ ਸਿਨੇਮਾ ਹਾਲਸ, ਮਨੋਰੰਜਨ ਪਾਰਕ ਨਹੀਂ ਖੁੱਲ ਰਹੇ। ਜਿਸ ਤਰ੍ਹਾਂ ਦੇ ਨਾਲ ਤਿਉਹਾਰ ਚੱਲ ਰਹੇ ਨੇ, ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਜ਼ਿਆਦਾ ਇਕੱਠ ਹੋਣ ਦਾ ਖਦਸ਼ਾ ਹੁੰਦਾ ਹੈ, ਜਿਸ ਨੂੰ ਲੈ ਕੇ ਇਹ ਫੈਸਲਾ ਲਿਆ ਗਿਆ ਹੈ ਮੁੱਖ ਮੰਤਰੀ ਦੇ ਵੱਲੋਂ। ਸੋ ਇੱਥੇ ਇਹ ਵੀ ਸਾਫ਼ ਕਰ ਦਈਏ ਕਿ ਦੁਸ਼ਹਿਰਾ ਆਉਣ ਵਾਲਾ ਹੈ ਤੇ ਦੁਸ਼ਹਿਰੇ ਨੂੰ ਲੈ ਕੇ ਰਾਮਲੀਲਾ ਦੇ ਲਈ ਜ਼ਰੂਰ ਮਨਜ਼ੂਰੀ ਦਿੱਤੀ ਗਈ ਹੈ, ਪਰ ਉਸ ਦੌਰਾਨ ਵੀ ਕੋਵਿਡ ਦੇ ਨਿਯਮਾਂ ਦੀ ਪਾਲਣਾ ਕਰਨੀ ਲਾਜ਼ਮੀ ਹੋਏਗੀ। ਸੋ ਇੱਥੇ ਵੱਡੇ ਸਵਾਲ ਖੜੇ ਹੋ ਗਏ ਨੇ ਕਿ ਇੱਕਦਮ ਸਰਕਾਰ ਦੇ ਵੱਲੋਂ ਜੋ ਫੈਸਲਾ ਲਿਆ ਗਿਆ ਹੈ। ਸੋ ਸਾਡੇ ਪੱਤਰਕਾਰ ਚੰਡੀਗੜ੍ਹ ਤੋਂ ਸੁਮਿਤ ਸਾਡੇ ਨਾਲ ਫੋਨ ਲਾਈਨ ਤੇ ਬਣੇ ਹੋਏ ਨੇ, ਵਧੇਰੇ ਜਾਣਕਾਰੀ ਲੈ ਲੈਂਦੇ ਹਾਂ। ਸੁਮਿਤ, ਜਿਸ ਤਰ੍ਹਾਂ ਦੇ ਨਾਲ ਹੁਣ ਟਵੀਟ ਕੀਤਾ ਗਿਆ ਮੁੱਖ ਮੰਤਰੀ ਦੇ ਵੱਲੋਂ, ਅੱਜ ਬਹੁਤ ਲੋਕਾਂ ਨੂੰ ਉਮੀਦਾਂ ਸਨ ਕਿ ਬੜਾ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਸੀ ਕਿ ਸਿਨੇਮਾ ਹਾਲਸ ਖੁੱਲ ਰਹੇ ਨੇ, ਕੁਝ ਮਨੋਰੰਜਨ ਵਗੈਰਾ ਦਾ ਰਸਤਾ ਜਿਹੜਾ ਹੁਣ ਖੁੱਲ ਰਿਹਾ ਹੈ, ਜਿਸ ਤਰ੍ਹਾਂ ਦੇ ਨਾਲ ਹਾਲਾਤ ਬਣੇ ਸਨ, ਪਰ ਹੁਣ ਇਹ ਟਵੀਟ ਆ ਚੁੱਕਿਆ ਹੈ ਕਿ ਸਿਨੇਮਾ ਹਾਲਸ ਨਹੀਂ ਖੁੱਲਣਗੇ, ਐਂਟਰਟੇਨਮੈਂਟ ਪਾਰਕ ਵੀ ਨਹੀਂ ਖੁੱਲਣਗੇ। ਸੋ ਇਸ ਦੇ ਲਈ ਕੀ ਅਪਡੇਟ ਹੈ ਹੁਣ ਤੱਕ ਦੀ?
ਦੇਖੋ, ਜਿਹੜਾ ਹੁਣੀ ਹੁਣੀ ਟਵੀਟ ਆਇਆ ਮੁੱਖ ਮੰਤਰੀ ਦਾ, ਉਹਦੇ ਵਿੱਚ ਸਿੱਧੀ ਸਾਫ਼ ਦੋ ਗੱਲਾਂ ਨੇ ਕਿ multiplex, cinema halls and entertainment park, ਇਹ ਨੇ ਜਿਹੜੇ ਨਹੀਂ ਖੁੱਲਣਗੇ। ਸਿੱਧੇ ਤੌਰ ਤੇ ਕਿਹਾ ਜਾ ਸਕਦਾ ਮਨੋਰੰਜਨ ਦਾ ਕੋਈ ਵੀ ਸਾਧਨ ਨਹੀਂ ਖੁੱਲੂਗਾ ਹਜੇ। ਹਾਲਾਂਕਿ ਜਿਹੜੀ ਪਹਿਲਾਂ ਗਾਈਡਲਾਈਨਸ ਆਈਆਂ ਸੀ ਉਹਦੇ ਵਿੱਚ SOPs ਤੱਕ ਡਿਸਾਈਡ ਹੁੰਦੀਆਂ ਹੁੰਦੀਆਂ ਦਿਖੀਆਂ ਸੀਗੀਆਂ। ਤੇ ਦੂਜੇ ਪਾਸੇ ਜਿਹੜਾ ਰਾਮਲੀਲਾ, ਕਿਉਂਕਿ ਉਹ ਵੀ ਸ਼ੁਰੂ ਹੋਣੀਆਂ ਨੇ ਹੁਣ, ਨਵਰਾਤਰੇ ਇੱਕ ਦਿਨ ਤੋਂ ਬਾਅਦ ਹੈਗੇ ਨੇਗੇ, ਤਾਂ ਉਹ ਰਾਮਲੀਲਾ ਨੂੰ ਲੈ ਕੇ ਵੀ ਕਹਿਤਾ ਹੈ ਕਿ ਅਲਾਉ ਕੀਤਾ ਹੈ, ਬਟ ਜਿਹੜੀਆਂ ਸਟ੍ਰਿਕਟ ਕੋਵਿਡ ਪ੍ਰੋਟੋਕੋਲ ਨੇ ਉਹ ਫੋਲੋ ਕਰਨੇ ਹੋਣਗੇ, ਯਾਨੀ ਕਿ ਹਰੇਕ ਰਾਮਲੀਲਾ ਵੀ ਨਹੀਂ ਇਹ ਕਰ ਪਾਊਗੀ, ਜਿਹੜੇ ਜਿਨ੍ਹਾਂ ਦੇ ਕੋਲ ਪੂਰਾ ਪ੍ਰਬੰਧ ਹੋਊਗਾ ਉਹ ਵੀ ਕਰ ਪਾਉਣਗੇ। ਕਿਹਾ ਜਾ ਸਕਦਾ ਕਿ ਅੱਜ ਤੁਸੀਂ ਦੇਖਿਆ ਕਿ ਪ੍ਰਧਾਨ ਮੰਤਰੀ ਮੋਦੀ ਦੀ ਬਾਇਓਪਿਕ ਦੀ ਰਿਲੀਜ਼ ਹੋਣੀ ਹੈ।
ਜੀ ਜੀ
ਇਹ ਦੇਖਿਆ ਜਾਵੇ ਕਿਤੇ ਨਾ ਕਿਤੇ ਜਿਵੇਂ ਜਿਵੇਂ ਹੁਣ ਕਾਂਗਰਸ ਦੀ ਸਰਕਾਰ ਆ ਸੂਬੇ ਦੇ ਵਿੱਚ, ਤਾਂ ਸਿੱਧੇ ਤੌਰ ਤੇ ਇਹਨੂੰ ਇਹ ਵੀ ਕਿਹਾ ਜਾ ਸਕਦਾ ਕਿ ਜਦੋਂ ਪਹਿਲਾਂ ਫੈਸਲੇ ਲੈ ਲਏ ਗਏ ਸੀਗੇ ਤਾਂ ਹੁਣ ਨਾ ਖੋਲ੍ਹਣ ਦੇ ਜਿਹੜੇ ਫੈਸਲੇ ਲਏ ਗਏ ਨੇ, ਲੋਕ ਉਹ ਸਿਆਸੀ ਲੋਕ ਉਹਦੇ ਨਾਲ ਵੀ ਜੋੜਦੇ ਹੋਏ ਦੇਖਣਗੇ। ਹਾਲਾਂਕਿ ਕੋਵਿਡ ਦੇ ਚੱਲਦੇ ਕਿਸੇ ਵੀ ਤਰ੍ਹਾਂ ਦਾ ਰਿਸਕ ਨਹੀਂ ਲਿਆ ਜਾ ਸਕਦਾ।
ਇਸ ਕਰਕੇ ਵੀ ਕਿਹਾ ਜਾਵੇ ਤਾਂ ਇਹ ਵੀ ਠੀਕ ਹੈਗਾ ਕਿ ਹਜੇ ਸਿਨੇਮਾ ਹਾਲ ਨਹੀਂ ਖੁੱਲ੍ਹਣੇ ਚਾਹੀਦੇ, ਕਿਉਂਕਿ ਹਾਲਾਤ ਨੇ ਜਿਹੜੇ ਉਹ ਹਜੇ ਓਨੇ ਬਿਹਤਰ ਨਹੀਂ ਹੋਏ ਹੈਗੇ। ਤਾਂ ਕਹਿ ਸਕਦੇ ਹਾਂ ਕਿ ਅੱਜ ਜਿਹੜੇ ਕਿਤੇ ਨਾ ਕਿਤੇ ਹੁਣ ਇਹ ਅੱਗੇ ਨੂੰ ਦੇਖਣਾ ਹੋਊਗਾ ਕਿ ਬੇਸ਼ੱਕ ਗਾਈਡਲਾਈਨਸ ਪਹਿਲਾਂ ਆ ਜਾਂਦੀਆਂ ਨੇ, ਤਾਂਹੀਓ ਮੈਂ ਉਸ ਦਿਨ ਕਿਹਾ ਸੀ ਲੋਕਾਂ ਨੂੰ ਕਿ ਗਾਈਡਲਾਈਨਸ ਆ ਗਈਆਂ ਨੇ, ਓਪਨ ਹੋਣ ਦੀ ਡੇਟ ਆ ਗਈ ਆ, ਪਰ ਫਿਰ ਵੀ ਸਰਕਾਰੀ ਹੁਕਮਾਂ ਦੀ ਵੇਟ ਉਹ ਕਰਨ, ਕਿਉਂਕਿ ਜਦੋਂ ਆਪਾਂ ਜਾਣਕਾਰੀ ਦਿੰਦੇ ਆ, ਆਪਣੇ ਕੋਲ ਜਾਣਕਾਰੀ ਦੇਣ ਦਾ ਇੱਕ ਮਕਸਦ ਇਹ ਹੁੰਦਾ ਕਿ ਸਰਕਾਰ ਇਹਦੇ ਬਾਰੇ ਸੋਚ ਰਹੀ ਹੈ, ਡਿਸਾਈਡ ਕਰ ਰਹੀ ਹੈ, ਬਟ ਜਨਤਾ ਨਾਲ ਦੀ ਨਾਲ ਇਹ ਗੱਲ ਨਾ ਕਦੇ ਵੀ ਸਮਝੇ, ਕਿਉਂਕਿ ਕੋਵਿਡ ਦੇ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਅੱਜ ਕੁਝ ਹੋਰ ਤੇ ਪਲ ਭਰ ਬਾਅਦ ਨੇ ਜਿਹੜੇ ਕੁਝ ਹੋਰ ਹੁੰਦੇ ਨੇਗੇ। ਤਾਂ ਇਸ ਕਰਕੇ ਲੋਕਾਂ ਨੂੰ ਉਦੋਂ ਹੀ ਇਹ ਚੀਜ਼ਾਂ ਮੰਨਣੀਆਂ ਹੋਣ ਜਦੋਂ ਖੁੱਲ੍ਹ ਜਾਣ, ਜਾਂ ਫਿਰ ਕਹਿ ਦਈਏ ਕਿ ਅੱਜ ਜਿਵੇਂ ਖੁੱਲ੍ਹ ਰਹੀਆਂ ਨੇ, ਇਸ ਤਰ੍ਹਾਂ ਦੇ ਫੈਸਲੇ ਸਰਕਾਰ ਦੇ ਸਾਹਮਣੇ ਆਉਣ। ਫਿਲਹਾਲ ਕਹਿ ਸਕਦੇ ਹਾਂ ਮਨੋਰੰਜਨ ਦਾ ਕੋਈ ਵੀ ਸਾਧਨ ਅਜੇ ਖੁੱਲ੍ਹਦਾ ਹੋਇਆ ਨਹੀਂ ਦਿਖ ਰਿਹਾ ਹੈਗਾ।
ਬਿਲਕੁਲ, ਸੋ ਕਹਿ ਸਕਦੇ ਹਾਂ ਕਿ ਸੁਮਿਤ, ਜਿਸ ਤਰ੍ਹਾਂ ਪਹਿਲੇ ਤਿਉਹਾਰ ਲੰਘੇ ਨੇ ਕਿ ਰੌਣਕਾਂ ਘਟ ਰਹੀਆਂ ਨੇ, ਤੇ ਹੁਣ ਜਿਹੜੇ ਅੱਗੇ ਤਿਉਹਾਰ ਵੀ ਆਣੇ, ਜੇਕਰ ਇਹ ਮਨੋਰੰਜਨ ਦੇ ਸਾਧਨ ਨਹੀਂ ਖੁੱਲ੍ਹਦੇ ਨੇ ਤਾਂ ਅਸਰ ਜਿਹੜਾ ਹੈ ਅਗਲੇ ਆਉਣ ਵਾਲੇ ਤਿਉਹਾਰਾਂ ਤੇ ਵੀ ਪੈਣ ਵਾਲਾ ਹੈ।
ਦੇਖੋ, ਦੋ ਚੀਜ਼ਾਂ ਹੁੰਦੀਆਂ ਨੇ ਮਨਪ੍ਰੀਤ ਇਹਦੇ ਵਿੱਚ। ਸਿੱਧੀ ਜਿਹੀ ਗੱਲ ਜੇ ਕੀਤੀ ਜਾਵੇ ਕਿ ਇੱਕ ਤਾਂ ਇਹ ਕਿ ਤਿਉਹਾਰਾਂ ਦੀ ਰੌਣਕ ਹੈ ਜਿਹੜੀ ਘਟੂ, ਉਹ ਤਾਂ ਸਰਕਾਰ ਸਭ ਕੁਝ ਖੋਲ੍ਹਦੇ ਤਾਂ ਵੀ ਘਟੇਗੀ, ਕਿਉਂਕਿ ਪੈਸਾ ਕਿਸੇ ਕੋਲ ਹੈ ਨਹੀਂਗਾ। ਦੂਸਰੇ ਪਾਸੇ ਜਿਹੜੀ ਗੱਲ ਆ ਜਾਂਦੀ ਹੈ ਕਿ ਕਿਤੇ ਨਾ ਕਿਤੇ ਅਮੀਰ ਲੋਕ ਨੇ, ਉਹ ਫਿਰ ਪਾਬੰਦੀਆਂ ਲੱਗੀਆਂ ਹੋਣ, ਰੌਣਕਾਂ ਉਹਨਾਂ ਦੀਆਂ ਜਿਵੇਂ ਕਹਿੰਦੇ 12 ਮਹੀਨੇ 30 ਦਿਨ ਚੱਲਦੀਆਂ ਰਹਿੰਦੀਆਂ ਨੇ, ਪਰ ਮੱਧ ਵਰਗੀ ਪਰਿਵਾਰ ਨੇ ਜਿਹੜੇ, ਜਿਨ੍ਹਾਂ ਦੀਆਂ ਨੌਕਰੀਆਂ ਚਲੇ ਗਈਆਂ, ਉਹਨਾਂ ਦੇ ਭਾਅ ਤਾਂ ਖੁੱਲੇ ਨਾ ਖੁੱਲੇ ਇੱਕੋ ਹੀ ਜ਼ਿੰਦਗੀ ਇੱਕ ਬਰਾਬਰੀ ਹੁਣ ਹੋ ਚੱਲੀ ਹੈ। ਤਾਂ ਇਸ ਕਰਕੇ ਕਹਿ ਸਕਦੇ ਹਾਂ ਕਿ ਇਸ ਵਾਰ ਦੇ ਤਿਉਹਾਰ ਤਾਂ ਵੈਸੇ ਵੀ ਫਿੱਕੇ ਰਹਿਣ ਵਾਲੇ ਨੇ, ਓਨਾ ਜ਼ਿਆਦਾ ਖੁਸ਼ਹਾਲੀ ਲੋਕਾਂ ਦੇ ਚਿਹਰਿਆਂ ਤੇ ਨਹੀਂ ਹੋਣ ਵਾਲੀ। ਠੀਕ ਹੈ, ਮੱਲੋ ਮੱਲੀ ਇੱਕ ਦੂਜੇ ਨੂੰ ਵਿਸ਼ੇਸ ਜ਼ਰੂਰ ਕਰ ਦੇਣਗੇ, ਪਰ ਓਨਾ ਜ਼ਿਆਦਾ ਖੁਸ਼ੀ ਨਹੀਂ ਹੋਏਗੀ, ਕਿਉਂਕਿ ਵਪਾਰ ਦੇ ਸਾਧਨਾਂ ਤੇ ਬਹੁਤ ਵੱਡਾ ਫਰਕ ਕੋਵਿਡ ਨੇ ਪਾਇਆ।
ਬਿਲਕੁਲ ਬਿਲਕੁਲ, ਧੰਨਵਾਦ ਸੁਮਿਤ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਦੱਸ ਦਈਏ ਕਿ ਜਿਸ ਤਰ੍ਹਾਂ ਦੇ ਨਾਲ ਹੁਣ ਮੁੱਖ ਮੰਤਰੀ ਦੇ ਵੱਲੋਂ ਟਵੀਟ ਕੀਤਾ ਗਿਆ ਤੇ ਸਾਫ਼ ਜ਼ਾਹਿਰ ਹੈ ਕਿ ਵਾਕਈ ਕਦੀ ਵੀ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਕੋਈ ਵੀ ਫੈਸਲਾ ਬਦਲਿਆ ਜਾ ਸਕਦਾ। ਜਿੱਥੇ ਪਹਿਲਾਂ 15 ਅਕਤੂਬਰ ਤੋਂ ਸਾਰਾ ਕੁਝ ਖੋਲ੍ਹਣ ਦੀਆਂ ਹਦਾਇਤਾਂ ਜਾਰੀ ਹੋਈਆਂ ਸਨ, ਮਨਜ਼ੂਰੀ ਮਿਲ ਚੁੱਕੀ ਸੀ, ਪਰ ਹੁਣ ਅੱਜ ਹੀ ਮੁੱਖ ਮੰਤਰੀ ਦੇ ਵੱਲੋਂ ਇਹ ਟਵੀਟ ਸਾਂਝਾ ਕੀਤਾ ਗਿਆ ਹੈ ਕਿ ਸਿਨੇਮਾ ਹਾਲਸ, ਮਲਟੀਪਲੈਕਸ ਅਤੇ ਐਂਟਰਟੇਨਮੈਂਟ ਪਾਰਕ ਜਿਹੜੀਆਂ ਨੇ ਉਹ ਨਹੀਂ ਖੋਲ੍ਹੀਆਂ ਜਾ ਰਹੀਆਂ। ਸੋ ਤਿਉਹਾਰ ਜਿਸ ਤਰ੍ਹਾਂ ਦੇ ਨਾਲ ਆ ਰਹੇ ਨੇ ਉਸ ਨੂੰ ਲੈ ਕੇ ਵੀ ਇਹ ਫੈਸਲਾ ਲਿਆ ਗਿਆ ਹੈ। ਦੁਸ਼ਹਿਰੇ ਨੂੰ ਲੈ ਕੇ, ਨਰਾਤਿਆਂ ਨੂੰ ਲੈ ਕੇ ਜੋ ਰਾਮਲੀਲਾ ਕੀਤੀ ਜਾਣੀ ਹੈ ਉਸ ਦੇ ਲਈ ਮਨਜ਼ੂਰੀ ਤਾਂ ਜ਼ਰੂਰ ਦਿੱਤੀ ਗਈ ਹੈ ਸਰਕਾਰ ਦੇ ਵੱਲੋਂ, ਪਰ ਉਹਦੇ ਲਈ ਵੀ ਕੋਵਿਡ ਹਿਦਾਇਤਾਂ ਦਾ ਸਖਤੀ ਦੇ ਨਾਲ ਪਾਲਣ ਕਰਨਾ ਹੋਏਗਾ। ਸੋ ਬਿਲਕੁਲ ਜਿਨ੍ਹਾਂ ਲੋਕਾਂ ਨੂੰ ਅੱਜ ਉਮੀਦ ਸੀ ਕਿ ਸਿਨੇਮਾ ਹਾਲ ਖੁੱਲਣਗੇ, ਕੁਝ ਮਨੋਰੰਜਨ ਦੇ ਸਾਧਨ ਜਿਹੜੇ ਨੇ ਉਹ ਵੀ ਖੁੱਲ ਜਾਣਗੇ, ਸੋ ਦੱਸ ਦਈਏ ਕਿ ਹੁਣ ਉਹ ਨਹੀਂ ਖੁੱਲ ਰਹੇ ਨੇ। ਸੋ ਅਜੇ ਵੀ ਇਹ ਸਸਪੈਂਸ ਬਰਕਰਾਰ ਹੈ, ਸਰਕਾਰ ਕਦੋਂ ਖੋਲ੍ਹਣ ਦਾ ਫੈਸਲਾ ਲੈਂਦੀ ਹੈ ਇਸ ਬਾਰੇ ਅਜੇ ਕੋਈ ਵੀ ਐਲਾਨ ਨਹੀਂ ਕੀਤਾ ਗਿਆ ਹੈ। ਸੋ ਜੋ ਪਹਿਲਾਂ ਐਲਾਨ ਕੀਤੇ ਗਏ ਸੀ ਉਸ ਨੂੰ ਵੀ ਲੈ ਕੇ ਅੱਜ ਇੱਕ ਹੋਰ ਮੁੱਖ ਮੰਤਰੀ ਵੱਲੋਂ ਬਿਆਨ ਦੇ ਦਿੱਤਾ ਗਿਆ ਹੈ ਕਿ ਅੱਜ ਸਿਨੇਮਾ ਹਾਲਸ, ਮਲਟੀਪਲੈਕਸ ਅਤੇ ਐਂਟਰਟੇਨਮੈਂਟ ਪਾਰਕ ਨਹੀਂ ਖੁੱਲਣਗੀਆਂ। ਸੋ ਜੋ ਲੋਕ ਇਸ ਉਮੀਦ ਵਿੱਚ ਬੈਠੇ ਹੋਏ ਸਨ ਕਿ ਹੁਣ ਮਨੋਰੰਜਨ ਦਾ ਇੱਕ ਸਾਧਨ ਖੁੱਲ ਰਿਹਾ ਹੈ, ਲੋਕ ਸਿਨੇਮਾ ਘਰਾਂ 'ਚ ਜਾ ਸਕਣਗੇ, ਹਾਲਾਂਕਿ ਇਸ ਦੇ ਲਈ ਵੀ ਹਿਦਾਇਤਾਂ ਜਾਰੀ ਕੀਤੀਆਂ ਗਈਆਂ ਸਨ ਕਿ ਸੋਸ਼ਲ ਡਿਸਟੈਂਸਿੰਗ, ਮਾਸਕ, ਸੈਨੀਟਾਈਜ਼ਰ ਇਹ ਲਾਜ਼ਮੀ ਹੋਏਗਾ।
ਪਰ ਬਾਵਜੂਦ ਇਸ ਦੇ ਇਹ ਜਿਹੜਾ ਫੈਸਲਾ ਲਿਆ ਗਿਆ ਸਰਕਾਰ ਦੇ ਵੱਲੋਂ ਕਿ ਮਲਟੀਪਲੈਕਸ ਨਹੀਂ ਖੋਲ੍ਹੇ ਜਾਣਗੇ, ਸਿਨੇਮਾ ਹਾਲਸ ਨਹੀਂ ਖੋਲ੍ਹੇ ਜਾਣਗੇ। ਸੋ ਇੱਥੇ ਇੱਕ ਹੋਰ ਇਹ ਵੀ ਸਾਹਮਣੇ ਆ ਰਿਹਾ ਹੈ ਕਿ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਬਾਇਓਪਿਕ ਰਿਲੀਜ਼ ਹੋਣੀ ਸੀ। ਹਾਲਾਂਕਿ ਲੋਕਾਂ ਦੇ ਵੱਲੋਂ ਇਸ ਨੂੰ ਵੀ ਇਹਦੇ ਨਾਲ ਜੋੜਿਆ ਜਾਏਗਾ, ਪਰ ਆਖਿਰ ਸਰਕਾਰ ਦੇ ਵੱਲੋਂ ਫੈਸਲਾ ਹਾਲਾਤਾਂ ਨੂੰ ਦੇਖ ਕੇ ਲਿਆ ਗਿਆ ਹੈ, ਤਿਉਹਾਰਾਂ ਨੂੰ ਦੇਖ ਕੇ ਲਿਆ ਗਿਆ ਹੈ, ਇਹ ਤਾਂ ਟਾਈਮ ਦੱਸੇਗਾ। ਪਰ ਸਰਕਾਰ ਦੇ ਵੱਲੋਂ ਇਹ ਜ਼ਰੂਰ ਸਾਫ਼ ਕਰ ਦਿੱਤਾ ਗਿਆ ਹੈ, ਸਿਨੇਮਾ ਹਾਲਸ ਨਹੀਂ ਖੁੱਲ੍ਹ ਰਹੇ ਨੇ, ਮਲਟੀਪਲੈਕਸ ਨਹੀਂ ਖੁੱਲ੍ਹ ਰਹੇ ਨੇ, ਐਂਟਰਟੇਨਮੈਂਟ ਪਾਰਕ ਨਹੀਂ ਖੁੱਲ੍ਹ ਰਹੇ ਨੇ। ਰਾਮਲੀਲਾ ਹੋਏਗੀ, ਉਹ ਵੀ ਕੋਵਿਡ-19 ਦੀਆਂ ਜੋ ਹਦਾਇਤਾਂ ਨੇ ਉਹਨਾਂ ਨੂੰ ਸਖਤੀ ਨਾਲ ਪਾਲਣ ਕਰਦੇ ਹੋਇਆਂ ਹੀ ਕੀਤਾ ਜਾਏਗਾ ਤੇ ਜੇ ਕੋਈ ਉਲੰਘਣਾ ਕਰੇਗਾ ਉਸ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ। ਸੋ ਜੋ ਹਾਲਾਤ ਬਣੇ ਹੋਏ ਨੇ ਪੰਜਾਬ ਦੇ ਕਰੋਨਾ ਮਹਾਮਾਰੀ ਦੇ ਕਾਰਨ, ਬੇਸ਼ੱਕ ਕੇਸਿਸ ਘਟ ਚੁੱਕੇ ਨੇ, ਪਰ ਅਜੇ ਵੀ ਸਰਕਾਰ ਇਹਤਿਆਤ ਵਰਤ ਰਹੀ ਹੈ। ਸੋ ਇਸੇ ਦੇ ਚੱਲਦਿਆਂ ਹੀ ਹੁਣ ਮੁੱਖ ਮੰਤਰੀ ਦੇ ਵੱਲੋਂ ਫੈਸਲਾ ਲਿਆ ਗਿਆ। ਸੋ ਇਹ ਜ਼ਾਹਿਰ ਜਿਹੀ ਗੱਲ ਹੈ ਕਿ ਸਿਰਫ ਇਨਫੋਰਮੇਸ਼ਨ ਜੋ ਵੀ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚਾਈ ਜਾਂਦੀ ਹੈ। ਸੋ ਇਹ ਸਿਰਫ ਇਸ ਲਈ ਹੁੰਦਾ ਹੈ ਕਿ ਤੁਹਾਨੂੰ ਵੀ ਪਤਾ ਲੱਗ ਜਾਏ ਕਿ ਸਰਕਾਰ ਕਿਸ ਚੀਜ਼ ਬਾਰੇ ਸੋਚ ਰਹੀ ਹੈ। ਸੋ ਅਜੇ ਵੀ ਸਰਕਾਰ ਦੇ ਵੱਲੋਂ ਇਹੀ ਕਿਹਾ ਗਿਆ ਹੈ ਕਿ ਅਜੇ ਖੁੱਲ੍ਹਣਗੇ ਨਹੀਂ ਸਿਨੇਮਾ ਹਾਲ, ਪਰ ਕਦੋਂ ਤੱਕ ਖੁੱਲ੍ਹਣਗੇ ਇਸ ਬਾਰੇ ਵੀ ਕੋਈ ਉਹਨਾਂ ਦੇ ਵੱਲੋਂ ਫੈਸਲਾ ਅਜੇ ਨਹੀਂ ਲਿਆ ਗਿਆ। ਉਹਦੀ ਅਪਡੇਟ ਵੀ ਤੁਹਾਨੂੰ ਦਵਾਂਗੇ ਜੋ ਵੀ ਅੱਗੇ ਫੈਸਲੇ ਲਏ ਜਾਣਗੇ ਕੋਵਿਡ ਮਹਾਮਾਰੀ ਨੂੰ ਲੈ ਕੇ, ਕਿਉਂਕਿ ਅੱਜ 15 ਅਕਤੂਬਰ ਹੈ। 15 ਅਕਤੂਬਰ ਨੂੰ ਜੋ ਜਨਤਕ ਚੀਜ਼ਾਂ ਪਹਿਲੇ ਨਹੀਂ ਖੁੱਲ੍ਹੀਆਂ ਸਨ, ਉਹ ਅੱਜ ਖੋਲ੍ਹਣ ਦੀ ਮਨਜ਼ੂਰੀ ਦਿੱਤੀ ਗਈ ਸੀ, ਜਿਨ੍ਹਾਂ ਵਿੱਚੋਂ ਹੁਣ multiplex, cinema hall, entertainment park ਨਹੀਂ ਖੁੱਲ੍ਹ ਰਹੇ ਨੇ। ਤਿਉਹਾਰਾਂ ਦੇ ਮੱਦੇਨਜ਼ਰ ਰਾਮਲੀਲਾ ਨੂੰ ਮਨਜ਼ੂਰੀ ਦਿੱਤੀ ਗਈ ਹੈ, ਸਿਰਫ ਰਾਮਲੀਲਾ ਕੀਤੀ ਜਾ ਸਕੇਗੀ, ਉਹਦੇ ਲਈ ਵੀ ਹਦਾਇਤਾਂ ਦਾ ਪਾਲਣ ਕਰਨਾ ਲਾਜ਼ਮੀ ਹੋਏਗਾ। ਸੋ ਹੁਣ ਤੱਕ ਦੀ ਅਪਡੇਟ ਇਹੀ ਸੀਗੀ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।